ਅੱਜ ਇੱਕ ਨਵੀਂ ਸ਼ੁਰੂਆਤ, ਇੱਕ ਨਵਾਂ ਚੈਲੰਜ ਤੇ ਇੱਕ ਨਵੀਂ ਸੋਚ। ਅੱਜ ਤੋਂ ਸ਼ੁਰੂ ਹੋ ਰਹੀ ਹੈ weight loss journey. ਹਾਂਜੀ, ਮੇਰੀ weight loss journey. ਜਿਨ੍ਹਾਂ ਨੇ ਵੀ ਸੋਚਿਆ weight loss ਕਰਨਾ, ਹੁਣ ਸੋਚਣ ਦਾ ਨਹੀਂ, ਸ਼ੁਰੂ ਕਰਨ ਦਾ ਟਾਈਮ ਆ। ਸੱਚ ਦੱਸਾਂ, ਹੈਲਦੀ ਲਾਈਫ ਦੀ ਸ਼ੁਰੂਆਤ ਸਭ ਤੋਂ ਵੱਡੀ ਜਿੱਤ ਆ। ਜੇ ਅਸੀਂ ਅੱਜ ਸ਼ੁਰੂ ਕਰ ਲਿਆ ਤੇ ਸੋਚੋ ਇੱਕ ਮਹੀਨੇ ਤੱਕ ਅਸੀਂ ਕਿੰਨੇ ਚੇਂਜ ਹੋਵਾਂਗੇ। ਬਸ ਰੋਜ਼ ਚੰਗਾ ਕਦਮ ਵਧਾਉਣਾ ਤੇ ਆਪਣੇ ਆਪ ਨੂੰ ਬੈਸਟ ਬਣਾਉਣਾ। ਹਾਂ, ਮੈਨੂੰ ਪਤਾ ਹੈ weight loss ਦਾ ਨਾਮ ਸੁਣ ਕੇ ਤੁਰੰਤ ਦਿਮਾਗ ਦੇ ਵਿੱਚ ਡਾਈਟ, ਐਕਸਰਸਾਈਜ਼, ਤਿਆਗ ਵਾਲੀਆਂ ਕਹਾਣੀਆਂ ਆ ਜਾਂਦੀਆਂ। ਪਰ ਚਿੱਲ, ਮੈਂ ਤਿਆਗ ਵਾਲੀ ਕਹਾਣੀ ਨਹੀਂ ਲੈ ਕੇ ਆਈ, ਮੈਂ ਤਾਂ ਆਪਣੀ ਰਿਐਲਿਟੀ ਦਿਖਾਉਂਗੀ। ਜੋ ਵੀ ਮੈਂ ਕਰਾਂਗੀ, ਜੋ ਵੀ ਮੈਂ ਖਾਵਾਂਗੀ, ਐਕਸਰਸਾਈਜ਼ ਕਰਾਂਗੀ, ਵਰਕਆਊਟ ਕਰਾਂਗੀ ਜਾਂ ਜੋ ਕੁਝ ਵੀ ਮੈਂ weight loss ਲਈ ਕਰਾਂਗੀ, ਉਹ ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੀ ਤੇ ਤੁਹਾਡੇ ਨਾਲ ਰਿਜ਼ਲਟ ਵੀ ਸ਼ੇਅਰ ਕਰਾਂਗੀ। ਸੋਚ ਰਹੇ ਹੋ ਕਿ ਕੋਈ partner ਮਿਲ ਜਾਵੇ weight loss ਕਰਨ ਲਈ, ਤਾਂ ਲਓ ਜੀ, partner ਮਿਲ ਗਿਆ ਸਮਝੋ। ਮੇਰੇ ਨਾਲ ਜਰਨੀ ਤੁਸੀਂ ਵੀ ਸਟਾਰਟ ਕਰ ਸਕਦੇ ਹੋ ਤੇ ਕਮੈਂਟ ਕਰੋ ਜੇ ਤੁਸੀਂ ਵੀ ਮੇਰੇ ਨਾਲ weight loss ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕੱਲ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਚਲੋ ਜੀ, EkKadamHealthyLifeWal।